ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ, ਜੋ ਕਿ 2024 ਦਾ ਜਸ਼ਨ ਮਨਾ ਰਹੇ ਸਨ ਤੇ ਇੱਕ ਸਮਾਗਮ ਚੱਲ ਰਿਹਾ ਸੀ। ਇਸ ਦੇ ਦੌਰਾਨ ਜਿਹੜਾ ਹੈ ਭੰਗੜੇ ਦੀ ਪਰਫਾਰਮੈਂਸ ਚੱਲ ਰਹੀ ਸੀ ਤੇ ਭੰਗੜਾ ਪਾਉਂਦੇ ਹੋਏ ਇੱਕ ਲੜਕਾ ਜਿਹੜਾ ਵਾ ਨੌਜਵਾਨ, ਉਸ ਦੀ ਪੱਗ ਢਿੱਲੀ ਹੋ ਜਾਂਦੀ ਹੈ ਤੇ ਉਹ ਬੜੇ ਸਤਿਕਾਰ ਦੇ ਨਾਲ ਆਪਣੀ ਪੱਗ ਨੂੰ ਉਤਾਰ ਕੇ ਇੱਕ ਸਾਈਡ ਤੇ ਰੱਖ ਦਿੰਦਾ ਹੈ। ਪਰ ਕੀ ਉਸਦੇ ਵਾਲ ਜਿਹੜੇ ਉਹ ਵੀ ਖੁੱਲ੍ਹੇ ਹੁੰਦੇ ਨੇ, ਆਪਣੀ ਪਰਫਾਰਮੈਂਸ ਨੂੰ ਉਸੇ ਤਰ੍ਹਾਂ ਹੀ ਜਾਰੀ ਰੱਖਦਾ ਹੈ। ਕੀ ਉਸਦੀ ਪੱਗ ਨੂੰ ਇਸ ਤਰ੍ਹਾਂ ਲਾਹ ਕੇ ਰੱਖਣਾ ਤੁਹਾਡੇ ਮੁਤਾਬਿਕ ਸਹੀ ਹੈ ਜਾਂ ਗਲਤ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।
ਢੋਲ ਤੇ ਲੱਗਿਆ ਮੇਲਾ ਹੈ ਭਰਿਆ, ਤੱਕ ਤੱਕ ਕਰਦੇ ਮੁਖੜੇ ਸੋਹਣਾ ਨੱਚਦੇ ਨੇ।
ਖੁਸ਼ੀ ਮਨਾਓ।